ਲਓ ਬਾਈ, ਬਾਜੀ ਤੇ ਪਹੁੰਚ ਗਏ।
ਉਹ ਬਈ ਭਰਾਵਾ, ਮਿਹਨਤ ਵਾਲੀ ਗੱਲ ਹੈ, ਵੀਡੀਓ ਬੂਡੀਓ ਕੋਈ ਬੰਦਾ ਨਾ ਪਾ ਨਹੀਂ, ਕੋਈ ਤੇਰਾ ਦਰਵਾਜ਼ੇ ਬੰਦ ਹੀ ਆ ਬਈ, ਸਿੱਧੀ ਗੱਲ ਆ, ਕੋਈ ਨਾ ਪਾਵੇ ਬਈ, ਆ ਮਿਹਨਤ ਵਾਲੀ ਗੱਲ ਹੀ ਆ, ਕੋਈ ਨਾ ਪਾਵੇ, ਕੋਈ ਨਾ ਪਾਵੇ।
ਨਹੀਂ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ।
ਅੱਗੇ ਨਹੀਂ ਗੱਲ ਠੀਕ ਆ, ਹਾਂ, ਕੋਈ ਨਾ। ਇਹ ਆ ਮੋਰ ਦਾ ਮੋਰ ਖਿਡਾਰੀ ਕਿੱਡਾ ਹੈਗਾ, ਆ ਮੋਰ ਨੇ ਸਾਰੀ ਫੁੱਟੀ
ਵਾਹ ਬਾਈ, ਕਰਦੇ ਬੰਦ ਯਾਰ ਵੀਡੀਓ ਨਾ। ਓਏ ਇਹ ਤਾਂ ਦੂਜੀ ਬਾਈ, ਵੱਡਾ ਵਲੌਗ ਇਹਦਾ ਕੱਲ੍ਹ ਨੂੰ ਪੈਣਾ ਤਾਂ, ਇਹ ਅੱਜ ਨਹੀਂ ਪੈਣਾ।
ਰੋਜ਼।
ਆਹੋ, ਉਹ ਨਾਲੇ ਮਰੇ ਮੁਰੇ ਵਾਲੇ ਤੋਂ ਅਸੀਂ ਵੀ ਚੱਲਦੇ ਆ, ਉਹ ਉਹਨਾਂ ਨੇ ਕੰਮ ਖਰਾਬ ਕੀਤਾ ਇਹ। ਹਾਂ, ਦਿਖਾ ਦਿਓ, ਦਿਖਾ ਦਿਓ, ਕੋਈ ਚੱਕਰ ਨਹੀਂ। ਲਓ ਵੀ ਬਾਈ, ਇੱਕ ਜਾਨਵਰ ਆ ਛੱਡਣ ਲੱਗੇ ਆਪਾਂ, ਕਾਲੀ ਕਾਂਤ, ਗੁਲਾਬੀ ਟੌਰੀ ਤੇ ਬਗਲ। ਖਿੱਚਵੇਂ ਫੱਟੇ ਆ ਕੱਛਾਂ। ਹਾਂ, ਚਿੱਟੀਆਂ ਚਿੱਟੀਆਂ। ਨਹੀਂ ਨਹੀਂ, ਵਧੀਆ, ਅਸੀਂ ਬਾਈ ਤਾਂ ਹੀ ਬਣਾਉਂਦੇ ਆ। ਲਓ ਬਾਈ, ਇੱਧਰ ਹਗੜੀਆਂ ਬਗਲਾਂ ਭਰਮੀਆਂ। ਲਓ ਬਾਈ, ਜਾਨਵਰ ਲਿਖਾਦਾ ਪਿੰਡ ਡੇਮਰੂ ਅੱਜ ਬਾਜੀ। ਇਹ ਹੈਗੀ ਆ ਬਾਜੀ 25 ਤਰੀਕ ਦੀ, 25/6/2025 ਦੀ। ਆ ਗਏ ਨੁੰਨਾ ਬਾਈ, ਜਰੂਪ ਮਿੱਟਾ ਬਾਈ ਦੂਜਾ। ਲੈ ਭਰ ਲਈ। ਡੇਮਰੂ ਕਲਾਂ ਬਾਜੀ ਅੱਜ।
ਕਿੱਥੇ?
ਡੇਮਰੂ ਕਲਾਂ। ਲਓ ਗੰਦੇ ਬਾਈ ਹੁਣਾਂ ਨੇ ਦੇਤਾ ਪਾਣੀ, ਇੱਧਰ ਆਪਾਂ ਵੀ ਤੂੰ ਦੇ ਬਾਈ ਮੈਂ ਹਾਂਜੀ।
ਯਾਰ ਫੋਨ ਆ ਗਿਆ ਯਾਰ।
ਮੈਟ
ਭਰਾਵਾ ਯਾਰ ਜੂਨ ਜ਼ਿਆਦਾ ਹੋ ਗਿਆ ਯਾਰ। ਦਈਏ ਪਾਣੀ।
ਓਏ
ਸ਼ੈਤਾਨੀ ਕਰਦਾ ਭਰਾ।
ਲਓ ਜੀ, ਪਾਣੀ ਹੋਰ ਲਾ ਦੇ ਜਾਨਵਰ ਨੂੰ
ਦੇ ਦਾ ਵੀ ਪਾਣੀ।
ਦੇਣਾ ਪੈਣਾ। ਪਾਣੀ ਜਾ ਵੜਿਆ।
ਉਹਨੇ ਲਾਇਆ ਨਹੀਂ ਤੂੜੀ ਚੱਕ ਕਰਤਾ ਓਕੇ ਦੇਤਾ ਪਾਣੀ ਤੇ ਹਵਾ ਵੀ ਚੱਲਣ ਲੱਗ ਗਈ, ਹਵਾ ਦੇ ਬਾਈ ਕਹਿੰਦੇ ਆਹ ਇਕੱਠ ਦਿਖਾ ਦੇ ਮਾੜਾ ਸਾਰੇ ਚਾਰੇ ਪਾਸੇ। ਇੰਨੇ ਕੁ ਬਾਈ ਆ ਯਾਰ, ਦੇਖ 50 ਕੁ ਮਹਾਂ ਕਬੂਤਰ ਹੋਣਗੇ। ਨਹੀਂ ਪਹਿਲਾਂ ਇਹ ਦੇ ਲਿਆ ਪਾਣੀ, ਐਂਟਰੀ ਫੜਾਉਨੇ ਆ ਹੁਣ।
ਪਾਣੀ ਕੱਢ ਲਈ ਤਾਂ
ਬਾਈ ਕਿੰਨੀ ਐਂਟਰੀ ਆ?
ਬਾਈ ਕਿੰਨੀ ਐਂਟਰੀ ਆ?
1700 ਬਾਈ, 1700 ਮੋਢਾ।
ਕਿੰਨੇ ਆ?
ਤੇ ਆਹ ਆਜ਼ਾਦੀ।
ਲਓ ਬਾਈ ਓਲੇ ਲੱਗਣ ਲੱਗੇ ਆ। ਆਹ ਵੇਖੋ ਫਿਰ, ਆ ਚੱਕੋ। ਚੱਲ ਬਈ ਆਪਾਂ ਵੀ ਇਧਰੋਂ ਮਾਰਦੇ ਆ ਓਲਾ। ਲਵਾ ਲੈ ਕੋਈ ਨਾ ਬੇਟੇ ਬਈ, ਬਈ ਹੋਰ ਤੇ ਲਵਾ ਲਾ। ਹਾਂ ਇਧਰੋਂ ਆ ਵੱਜਦੇ ਓਲੇ ਮਾਰਦੀ ਕਹਿੰਦੇ ਬਈ। ਛੱਡ ਦੋ ਛੱਡ ਦੋ। ਦੇਖੋ ਬਾਈ ਫਿਰ ਓਲੇ ਹੁਣ ਚੱਲਣ ਤੋਂ ਜਿਵੇਂ ਮਰਜ਼ੀ। ਇਧਰ ਨੂੰ ਪਰੇ ਨੂੰ ਹੋ ਜਾਓ, ਟੈਂਕੀ ਵਾਲੀ ਨੂੰ ਖੁੱਲੇ ਥਾਂ ਨਾਲ ਹੀ ਲਾ ਦਿਓ। ਆ ਚੱਕੋ ਫਿਰ, ਉਹ ਜਾਂਦਾ ਮਾਰ ਦੋ। ਦੇਖੋ ਬਈ ਫਿਰ ਜਾਨਵਰ ਉਹ ਜਾਂਦੇ। ਦੇਖੋ ਬਈ ਜਾਨਵਰ ਮਾਰਤੇ ਓਲੇ ਸਾਰਿਆਂ ਨੇ।
ਕੋਈ ਨਹੀਂ, ਆਪਣੇ ਦਾ ਤਰ ਪਏ ਪਤਾ ਹੈ ਤਰ ਪਏ।
ਉਹ ਫਿਰਦੇ ਜਾਨਵਰ, ਆਹ ਫਿਰਦੇ ਬਈ ਜਾਨਵਰ ਸਾਰੇ। ਪੁੱਛ ਕੇ ਤੁਹਾਨੂੰ ਦੱਸਦੇ ਆ ਕਿੰਨੇ ਜਾਨਵਰ ਹੋਏ ਆ ਸਾਰੇ। ਆਓ ਬਾਈ ਬਾਜੀ ਤੇ ਆ ਗਿਆ ਮੀਂਹ, ਮੌਸਮ ਹੋ ਗਿਆ ਖਰਾਬ ਤੇ ਕਬੂਤਰ ਦੇਖ ਲਓ ਉਹ ਜੇ ਫਿਰਦੇ, ਉਹ ਵੱਡੇ ਕਿਤੇ ਫਿਰਦੇ। 31 ਕਬੂਤਰ ਉੱਡੇ ਅੱਜ ਬਾਈ ਸਾਰੇ। ਆ ਜਾਂਦੇ ਕੁਛ ਔਖਾ ਆ, ਆ ਜਾਂਦਾ ਇੱਕ, ਉਹ ਫਿਰਦੇ ਕੁਛ, ਉਹ ਫਿਰਦੇ ਸਾਹਮਣੇ।
ਆਵੇ ਫਿਰਦੇ ਸਾਰੇ। ਦੇਖਦੇ ਆ ਬਾਈ ਜਿਵੇਂ ਮਹਾਰਾਜ ਨੂੰ ਮਨਜ਼ੂਰ ਆ। ਦੇਖ ਲਓ ਮੀਂਹ ਕਿੰਨਾ ਵਾਲਾ। ਕਿਉਂ ਚੱਲੇ ਸਾਰੇ, ਚਲਾਓ ਫਿਰ। ਓ ਚਲੋ ਚੱਲ ਗਏ ਬਾਈ। ਮੀਂਹ ਪੈ ਗਿਆ ਸੀ ਤੇ ਸੰਘੇ ਵਾਲੀ ਕਬੂਤਰੀ ਮਿਲ ਗਈ ਗੱਲੀ। ਦਿਖਾਈ ਬਾਈ ਰੰਗ ਮਾੜਾ।
ਬਸ ਇਹ ਖੜੀਆਂ ਬਗਲਾਂ ਆਈਆਂ।
ਤੋਤੇ ਰੰਗੀਆਂ ਬਗਲਾਂ ਤੇ ਖੱਟੀਆਂ ਅੱਖਾਂ। ਪਾ ਦੇ ਪਿੰਜਰੇ।
ਕਬੂਤਰੀ ਆ, ਕਬੂਤਰ ਆ।
ਕਬੂਤਰ ਅੱਛਾ।
ਫਿਰ ਤੁਹਾਡਾ ਕੋਈ ਫਾਇਦਾ ਨਹੀਂ, ਮੈਨੂੰ ਨਿੰਮ ਦੇ ਚੜਾਏ ਦਾ।
ਉਹ ਤੀਜਾ ਕਿੱਥੇ ਆ? ਲਿਆ ਰੇ।
ਕੋਈ ਨਹੀਂ ਬਸ ਫਿਰ ਤਾਂ ਹੀ
ਬੋਤਲ ਕੱਢ ਕੇ ਹੋਰ ਚ ਪਾ ਦੀ ਜਾਂ ਕਬੂਤਰ ਹੀ ਹੋਰ ਚ ਪਾ ਦੇ। ਇਹ ਚ ਪਾ ਦੇ।
ਠੀਕ ਆ, ਨਹੀਂ ਚੱਲ ਗਏ ਇਹ ਚ ਨਹੀਂ ਵੜਦੇ ਅੰਦਰ ਇਹਦੇ ਚ।
ਛੱਡ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹਨੂੰ ਕੁਛ ਨਹੀਂ ਹੁੰਦਾ, ਪੈਣੇ ਲੈਣ ਦੇ ਨਜ਼ਾਰੇ ਲੈਣ ਦੇ ਚੱਲੀ।
ਇਹ ਡਿੱਗੀ ਚ ਵੀ ਐਂ ਚੱਲਦਾ ਸਿਸਟਮ, ਬੋਤਲ ਸਰੈਂਜ। ਚੱਲ ਲਓ ਬਈ, ਆਪਾਂ ਤਾਂ ਰੋਟੀ ਖਾ ਕੇ ਆ ਗਏ। ਉਹ ਖੜੇ ਖਾਈ ਜਾਂਦੇ ਸਾਰੇ ਖਿਡਾਰੀ ਰੋਟੀ। ਕੋਈ ਜਾਨਵਰ ਨਹੀਂ ਦਿਸਿਆ ਬਾਈ ਸਾਰੇ ਪਿੰਡ 'ਚ। ਗੇੜਾ ਗੂੜਾ ਅਸੀਂ ਮਾਰਿਆ ਆ, ਆ ਕੇ ਬਹਿ ਗਏ ਤੇ ਸੌਂ ਜਾਓ ਹੁਣ। ਕਬੂਤਰ ਤਾਂ ਲੈ ਕੇ ਚੱਲਾਂਗੇ, ਵੇਖਦੇ ਆ ਵੀ ਧੁੱਪ ਜੀ ਥੋੜੀ ਜਿਹੀ ਨਿਕਲ ਆਈ ਆ। ਦੇਖਦੇ ਆ ਜੇ ਕੋਈ ਉੱਡ ਉੱਡ ਖੜਿਆ ਤਾਂ ਫੜ ਕੇ ਲੈ ਚੱਲਾਂਗੇ ਤੇ ਨਹੀਂ ਤਾਂ ਬਈ ਔਖਾ ਵਾ। ਇੱਥੇ ਮੋਰ ਮਾਰ ਫਿਰਦੇ ਆ, ਹੋਰ ਹੋਰ ਜਾਨਵਰ ਨਿਕਲੇ ਬਾਹਰ, ਕਬੂਤਰ ਨਹੀਂ ਕੋਈ ਵੀ ਉੱਡਿਆ। ਕੱਤੀਆਂ ਬੱਤੀਆਂ ਚੋਂ 5-6 ਕਬੂਤਰ ਮਿਲੇ ਆ, ਵੇਖ ਲੈ ਸਾਰੇ। ਆਹ ਲੈ ਬਗਲਾ ਜਾਂਦਾ ਇਕਲਾ, ਕੋਈ ਕਬੂਤਰ ਨਹੀਂ ਬਈ ਲੱਭਿਆ। ਬਾਈ ਹੁਣਾਂ ਨੇ ਰੋਟੀ ਦਾ 200 ਰੁਪਈਆ ਕੱਟ ਕੇ 1700 ਮੁੱਢ ਸੀ ਤੇ ਐਂਟਰੀ ਵਾਪਸ ਕਰਤੀ। ਗਿੰਦੇ ਬਾਈ ਚਾਬੀ ਚਾਬੀ। ਹਾਂਜੀ ਲਓ ਬਾਈ, ਗਿੰਦਾ ਬਾਈ ਤੇ ਬੱਟਾ ਚੱਲੇ ਆ। ਆਪਾਂ ਹਜੇ ਰਹਿੰਦੇ ਹਾਂ, ਆਪਾਂ ਸ਼ਾਮ ਤੱਕ ਉਡੀਕ ਕਰਦੇ ਆ। ਕਬੂਤਰ ਜੇ ਉੱਡ ਖੜੇ ਨਾ, ਕੋਈ ਨਹੀਂ ਹਜੇ ਤੱਕ ਤਾਂ ਦਿਸਿਆ ਵੈਸੇ। ਸ਼ਾਂਤੀ ਆ ਸਾਰੇ ਪਾਸੇ, ਤੁਹਾਨੂੰ ਦਿਖਾ ਦਿੰਦਾ ਯਾਰ ਮੈਂ। ਕੋਈ ਵੀ ਨਹੀਂਗਾ, ਕੋਈ ਵੀ ਨਹੀਂਗਾ ਕਬੂਤਰ ਉੱਡਿਆ ਹਜੇ ਕਿਸੇ ਪਾਸੇ ਵੀ ਨਹੀਂਗਾ, ਕੋਈ ਨਹੀਂਗਾ ਯਾਰ ਉੱਡਿਆ। ਕਮਾਲ ਹੀ ਹੋ ਗਈ ਕਬੂਤਰਾਂ ਦੀ ਤਾਂ ਯਾਰ, ਤਾਂ ਸਾਰੇ ਪਾਸੇ ਸ਼ਾਂਤੀ ਆ ਬਾਈ। ਲੈ ਚਿੜੀਆਂ ਕਟਾਰਾਂ ਹੀ ਆ ਦੱਸ। ਇੱਕ ਤਾਂ ਹਿੱਲੇ ਓਏ, ਗੋਲਾ ਕਿ ਚਿੱਟਾ ਉਹ ਆਹ ਜਾਨਵਰ ਬੈਠੇ ਆ, ਗੋਲੇ ਹੀ ਆ। ਹੈ ਉਹਨਾਂ ਨੇ ਕਮਾਲ ਹੀ ਹੋ ਗਈ ਤਾਂ ਯਾਰ, ਕੋਈ ਵੀ ਨਹੀਂ ਹਿੱਲਿਆ।
ਘਰਾਂ 'ਚ ਵੜ ਕੇ ਜਾਂ ਲੈ ਲਓ ਬਾਈ ਦੇ ਕਹਿੰਦਾ ਪਲਟਾਈ ਜਾਂਦੇ ਘਰੇ ਆ ਕੇ।
ਹਾਂ ਚੱਕ ਚੁੱਕ ਕੇ ਹੋ ਸਕਦਾ ਕੋਈ ਲੈ ਗਿਆ ਹੋਵੇ। ਮੀਂਹ ਪੈ ਮੀਂਹ ਬਈ ਸੀਪ ਵਾਲਾ। ਲਓ ਮਿੱਤਰੋ, ਟਾਈਮ ਹੋ ਚੁੱਕਿਆ 11:30 ਦਾ ਤੇ ਦੇਖਦੇ ਹਾਂ ਘੰਟਾ ਦੋ ਘੰਟੇ ਹੋਰ ਜੇ ਤਾਂ ਕਬੂਤਰ ਉੜਦਾ ਉੜਦਾ ਜਾਂ ਕੋਈ ਖਬਰ ਆਉਂਦੀ ਆ ਤਾਂ ਫੜ ਕੇ ਲੈ ਚੱਲਾਂਗੇ। ਉਸ ਨੂੰ ਅਗਲੀ ਵੀਡੀਓ 'ਚ ਦੱਸਾਂਗੇ। ਇਹ ਵੀਡੀਓ ਦਾ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਉਸ ਵੀਡੀਓ ਕਿੱਦਾਂ ਲੱਗੀ।
ਤੇ ਮਿੱਤਰੋ, ਇਹ ਬਾਜੀ ਸੀਗੀ ਡੇਮਰੂ ਕਲਾਂ, ਵੱਡੇ ਡੇਮਰੂ ਜਾਣੀ ਦਾ, ਤੇ ਬਾਜੀ ਸੀਗੀ 25/6 ਤੇ 25 ਦੀ। ਠੀਕ ਹੈ ਜੀ, ਓਕੇ ਵੀ। ਆਹ ਪਏ ਪਿੰਜਰਾ, ਇੱਕ ਬਾਈ ਮੰਦਰ ਦਾ ਤੇ ਇੱਕ ਆਪਣਾ ਵਾ, ਤੇ ਗਿੰਦਾ ਤੇ ਬਿੱਟਾ ਗਏ ਦੋਨੇ ਜਣੇ। ਦੇਖਦੇ ਆ, ਡੀਕਦੇ ਆ, ਉਹ ਟਟੀਰੀਆਂ ਹੀ ਉੱਡੀ ਜਾਂਦੀਆਂ, ਜਾਨਵਰ ਤਾਂ ਕੋਈ ਹਿਲਦਾ ਨਹੀਂ। ਬਾਕੀ ਇੱਕ ਸੰਘੇ ਵਾਲੀ ਮਿਲ ਗਈ ਸੀ ਕਬੂਤਰੀ, ਉਹ ਤੁਹਾਨੂੰ ਦਿਖਾਈ ਦਿੱਤੀ ਆਪਾਂ, ਉਹ ਭੇਜਤੀ ਉਹਨਾਂ ਕੋਲੇ। ਬਸ ਪੰਜ ਛੱਡੇ ਸੀ, ਇੱਕ ਆਪਣਾ ਸੀ, ਚਾਰ ਉਹਨਾਂ ਦੇ ਸੀਗੇ, ਇੱਕ ਉਹਨਾਂ ਦਾ ਮਿਲ ਗਿਆ, ਯਾਨੀ ਚਾਰ ਹਜੇ ਵੀ। ਬਈ 32 31 ਕੇ 32 ਕਬੂਤਰ ਉੱਡੇ ਸੀ, ਕੋਈ ਵੀ ਨਹੀਂ ਯਾਰ ਉੱਡਿਆ ਕਬੂਤਰ ਇੰਨਿਆਂ ਚੋਂ ਯਾਰ, ਪਤਾ ਹੀ ਨਹੀਂ ਕੋਈ ਚੱਕ ਕੇ ਲੈ ਗਿਆ, ਪਤਾ ਹੀ ਨਹੀਂ ਕਿੱਧਰ ਗਏ ਯਾਰ, ਕਮਾਲ ਹੀ ਹੋ ਗਈ।